ਚਲੀਏ ਬਾਬਾ ਦੀਪ ਸਿੰਘ ਦੇ ਦਰਬਾਰ ਚੌਪਹਿਰੇ 'ਤੇ ਲੱਖਾਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ। ਦਿਲ ਦੇ ਵਿੱਚ ਨਾ ਬੜੀ ਖਿੱਚ ਜਿਹੀ ਰਹਿੰਦੀ ਹੁਣ ਐਤਵਾਰ ਦੀ। ਕਈ ਵਾਰ ਬਾਹਰ ਰਹੀਦਾ ਜਦੋਂ ਨਾ, ਤਾਂ ਇੱਕੋ ਹੀ ਚੀਜ਼ ਹੁੰਦੀ ਕਿ ਐਤਵਾਰ ਕਿਸੇ ਤਰ੍ਹਾਂ ਚੱਲ ਜਾਈਏ, ਕਿਉਂਕਿ ਹੁਣ ਮਨ ਨਹੀਂ ਕਰਦਾ ਕਿਸੇ ਵੱਲ ਜਾਣ ਦਾ ਨਾ, ਕਿਉਂਕਿ ਹੁਣ ਨਾ ਡੂੰਘਾ ਪਿਆਰ ਪੈ ਚੁੱਕਾ। ਪਹਿਲੇ ਜਦੋਂ ਐਤਵਾਰ ਆਉਂਦਾ ਸੀ ਤਾਂ ਦੁਨੀਆ ਸੋਚਦੀ ਸੀ ਇੱਧਰ ਚੱਲ ਜਾਈਏ, ਉੱਧਰ ਚੱਲ ਜਾਈਏ, ਪਰ ਹੁਣ ਮੈਂ ਪ੍ਰਤੱਖੀ ਗੱਲ ਦੇਖ ਚੁੱਕਾ, ਜਿਹੜੇ ਗੁਰੂ ਦੇ ਲੜ ਲੱਗ ਚੁੱਕੇ ਨਾ, ਜਿਨ੍ਹਾਂ ਦੇ ਅੰਦਰ ਪ੍ਰੀਤ ਜਾਗ ਚੁੱਕੀ ਸੱਚੀ, ਉਹਨਾਂ ਕੋਲ ਤੁਸੀਂ ਪੁੱਛ ਕੇ ਦੇਖ ਲਓ ਕਿ ਐਤਵਾਰ ਕਿੱਥੇ ਜਾਣਾ, ਉਹਨਾਂ ਦਾ ਜਵਾਬ ਇੱਕੋ ਹੀ ਹੋਏਗਾ ਕਿ ਬਾਬਾ ਦੀਪ ਸਿੰਘ ਦੇ ਚੁਪਹਿਰੇ ਦੀ ਹਾਜ਼ਰੀ ਭਰਨੀ ਹੈ। ਬਾਬਾ ਦੀਪ ਸਿੰਘ ਨੇ ਆਪ ਬੁਲਾਇਆ ਸਾਨੂੰ, ਆਪਾਂ ਉੱਥੇ ਜਾਣਾ। ਸੋ ਐਡੇ ਮਿੱਠੇ ਬੋਲ, ਇੰਨਾ ਗੁਰੂ ਦੇ ਨਾਲ ਸੱਚਾ ਪਿਆਰ ਹੈ, ਐਵੇਂ ਥੋੜ੍ਹੀ 4-5 ਲੱਖ ਸੰਗਤਾਂ ਚੁਪਹਿਰੇ 'ਚ ਹਾਜ਼ਰੀ ਭਰਨ ਆ ਜਾਂਦੀਆਂ। ਅੱਜ ਵੀ ਪ੍ਰਤੱਖੀ ਰੂਪ 'ਚ ਬਾਬਾ ਦੀਪ ਸਿੰਘ ਜੀ ਸੰਗਤਾਂ ਦੇ ਵਿੱਚ ਹੀ ਬੈਠੇ ਉੱਥੇ। ਤੁਸੀਂ ਚੁਪਹਿਰੇ ਦੀ ਹਾਜ਼ਰੀ ਭਰ ਕੇ ਦੇਖੋ, ਤੁਹਾਡੇ ਦਿਲ 'ਚ ਆਪ ਮਹਿਸੂਸ ਹੋ ਜਾਏਗਾ ਕਿ ਬਾਬਾ ਦੀਪ ਸਿੰਘ ਜੀ ਤੁਹਾਡੀ ਕੋਲ ਹੋ ਕੇ ਸੁਣ ਰਹੇ ਅਰਦਾਸ। ਸੱਚੇ ਮਨ ਨਾਲ ਅਰਦਾਸ ਕਰੋਗੇ, ਤੁਹਾਡੇ ਜਿਹੜੇ ਕੰਮ ਰੁਕੇ ਪਏ ਨਾ, ਉਹ ਵੀ ਕਦੋਂ ਚੱਲ ਪਣੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਕਈ ਵਾਰ ਤਾਂ ਐਸੀ ਕਰਾਮਾਤਾਂ ਹੋ ਜਾਂਦੀਆਂ ਕਿ ਜਦੋਂ ਬੰਦਾ ਮਨ 'ਚ ਦੁੱਖ ਲੈ ਕੇ ਆਉਂਦਾ, ਮਨ 'ਚ ਪਰੇਸ਼ਾਨੀ ਹੁੰਦੀ ਉਹਦੇ, ਤੇ ਉਹ ਬਾਬਾ ਦੀਪ ਸਿੰਘ ਜੀ ਅੱਗੇ ਰੋ ਕੇ ਇਹੋ ਹੀ ਕਹਿੰਦਾ ਕਿ ਬਾਬਾ ਜੀ ਮੇਰੇ ਵਾਸਤੇ ਹੁਣ ਸਾਰੇ ਦਰਵਾਜ਼ੇ ਬੰਦ ਹੋ ਗਏ, ਮੈਨੂੰ ਕੁਛ ਨਹੀਂ ਸਮਝ ਆਉਂਦੀ। ਤੇ ਐਸੀ ਕਿਰਪਾ ਕਰਦਾ ਮੇਰਾ ਮਾਲਕ ਕਿ ਘਰ ਜਾਂਦੇ ਹੀ ਉਹ ਕੰਮ ਕਿੱਦਾਂ ਬਣੇ ਹੁੰਦੇ ਪਤਾ ਹੀ ਨਹੀਂ ਲੱਗਦਾ। ਫੇਰ ਬੰਦਾ ਦੋਵੇਂ ਹੱਥ ਜੋੜ ਕੇ ਸ਼ੁਕਰਾਨਾ ਕਰਦਾ ਮਹਾਰਾਜ ਦਾ ਕਿ ਬਾਬਾ ਜੀ ਮੈਂ ਤਾਂ ਕਦੇ ਸੋਚਿਆ ਨਹੀਂ ਸੀ, ਤੁਸੀਂ ਤਾਂ ਚਮਤਕਾਰ ਹੀ ਕਰਤਾ। ਐਸੀਆਂ ਕਰਾਮਾਤਾਂ ਹੁੰਦੀਆਂ ਜਿਨ੍ਹਾਂ ਦੇ ਮਨ 'ਚ ਸੱਚੀ ਭਗਤੀ ਹੈ ਨਾ, ਸੱਚੀ ਇਬਾਦਤ ਹੈ, ਜਿਹੜੇ ਪਰਵਾਹ ਨਹੀਂ ਕਰਦੇ ਸਮੇਂ ਦੇ ਕਿ ਜਿੱਦਾਂ ਦਾ ਮਰਜ਼ੀ ਵਕਤ ਆ ਜਾਏ ਮੈਂ ਆਪਣੇ ਗੁਰੂ ਦਾ ਲੜ ਨਹੀਂ ਛੱਡਣਾ। ਉਹਨਾਂ ਦੀ ਜ਼ਿੰਦਗੀ 'ਚ ਚਮਤਕਾਰ ਰੋਜ਼ ਵਾਪਰਦੇ ਆ ਤੇ ਉਹਨਾਂ ਲਈ ਕੋਈ ਇੱਥੇ ਦਰਵਾਜ਼ੇ ਬੰਦ ਕਰ ਹੀ ਨਹੀਂ ਸਕਦਾ, ਕਿਉਂਕਿ ਉਹਨਾਂ ਲਈ ਦਰਵਾਜ਼ੇ ਗੁਰੂ ਆਪ ਖੋਲ੍ਹਦਾ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੇਖਣਾ ਤੁਹਾਡੇ ਸਾਰੇ ਰੁਕੇ ਕੰਮ ਚੱਲ ਪਣੇ ਆ, ਸੁੱਖ ਹੀ ਸੁੱਖ ਹੋਏ ਨੇ ਤੁਹਾਡੇ ਘਰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਮਿਹਰ ਕਰਨਾ ਸਾਰਿਆਂ ਤੇ, ਸਾਰਿਆਂ ਦੇ ਪਰਿਵਾਰ 'ਚ ਖੁਸ਼ੀਆਂ ਦੀਆਂ ਹਵਾਵਾਂ ਲੈ ਕੇ ਆਣਾ। ਬਾਬਾ ਦੀਪ ਸਿੰਘ ਜੀ ਸਭ ਨੂੰ ਆਪ ਜੀ ਤੇ ਬਹੁਤ ਭਰੋਸਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।